ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜਾਨਵਰ ਸਾਰਿਆਂ ਦੇ ਠੀਕ ਠਾਕ ਹੋਣਗੇ। ਜਿਹੜੇ ਵੀ ਮੇਰੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਕਮੈਂਟ ਕਰਕੇ ਦੱਸਿਆ ਕਰੋ ਬਾਈ ਜਿਵੇਂ ਵੀ ਕੋਈ ਜਾਨਵਰ ਲੱਗਦਾ ਆ। ਤੁਹਾਡੇ ਵਾਸਤੇ ਚੰਗੇ ਚੰਗੇ ਜਾਨਵਰ ਕੱਢਦੇ ਹਾਂ, ਘਰ ਦੇ ਜਾਨਵਰ ਨੇ ਆਪਣੇ, ਕੋਈ ਬਾਹਰੋਂ ਨਹੀਂ। ਅੱਜ ਤੁਹਾਡੇ ਵਾਸਤੇ ਸੇਲ ਵਾਸਤੇ ਦੋ ਜੋੜੇ ਲੈ ਕੇ ਆਇਆ। ਆ ਜਾਓ, ਇਹਨਾਂ ਦਾ ਸ਼ੌਂਕ ਕਰਾਈਏ ਤੁਹਾਨੂੰ। ਆ ਦੋ ਜੋੜੇ ਨੇ ਬਾਈ ਆਪਣੇ ਘਰ ਦੇ ਕਬੂਤਰਾਂ ਚੋਂ ਨੇ, ਗਰੰਟੀ ਵਾਲੇ, ਜੇ ਘਰੋਂ ਉਡਾ ਕੇ ਲਿਜਾ ਸਕਦੇ ਹੋ। ਆਹ ਦੇਖੋ ਬਈ, ਲਾਲ ਸਿਰਾ, ਪੀਲ ਅੱਖਾਂ ਬਾਈ, ਨੀਲੀ ਨੋਕ ਦਾ ਬਾਈ। ਆ ਪੱਲੇ ਦੇਖੋ ਕਬੂਤਰ ਦੇ, ਕਬੂਤਰ ਦੀ ਉਡਾਨ ਬਹੁਤ ਸੋਹਣੀ ਆ ਬਾਈ, ਛਤਰੀ ਤੇ ਲੱਗੇ ਹੋਏ ਨੇ ਸਾਰੇ। ਆ ਆ ਪੰਜਿਆਂ ਦਾ ਸ਼ੌਂਕ ਕਰੋ, ਬੰਦ ਮੋਏ ਦਾ ਬਾਈ, ਚੰਗਾ ਬਹੁਤ ਆ ਕਬੂਤਰ ਬਈ। ਇਹ ਆਪਣੇ ਘਰੋਂ ਕਬੂਤਰ ਨੇ ਬਈ, ਘਰੋਂ ਆ ਕੇ ਉਡਾ ਕੇ ਲਿਜਾ ਸਕਦੇ ਹੋ। ਤੇ ਇਹਦੇ ਨਾਲ ਆ ਮਦੀਨ ਆ ਗਈ ਬਾਈ, ਚਿੱਟੀਆਂ ਅੱਖਾਂ ਦੀ ਮਦੀਨ ਆ ਬਾਈ। ਆਹ ਮਦੀਨ ਦੇਖੋ, ਇਹਦਾ ਸ਼ੌਂਕ ਕਰੋ ਬਾਈ, ਅੱਖ ਦੇਖੋ ਮਦੀਨ ਦੀ, ਦੇਖੋ ਬਾਈ, ਦੇਖੋ ਅੱਖ। ਇੱਕ ਡੇਢ ਵਜੇ ਤੱਕ ਦੀ ਬਾਈ ਗਰੰਟੀ ਆ ਆਪਣੀ, ਇੱਕ ਡੇਢ ਵਜੇ ਤੱਕ ਵਧੀਆ ਉੱਡਣਗੇ ਬਾਈ ਘਰੋਂ। ਆਹ ਪੈਰਾਂ ਦਾ ਸ਼ੌਂਕ ਕਰੋ ਬਾਈ, ਪੰਜਿਆਂ ਦਾ ਸ਼ੌਂਕ ਕਰੋ ਬਾਈ। ਨੀਲੀ ਤਹਿ ਦੇ ਨੇ ਬਾਈ। ਤੇ ਰੇਟ ਬਾਈ ਇਹਨਾਂ ਦਾ ਫੋਨ ਤੇ ਹੋਊਗਾ, ਜਿਹੜੇ ਵੀ ਮੇਰੇ ਵੀਰ ਨੇ ਲੈਣੇ ਨੇ ਫੋਨ ਤੇ ਰੇਟ ਤੈਅ ਹੋਊਗਾ ਬਾਈ। ਹਾਂ ਬਾਈ, ਪਿਓਰ ਰਾਜਨ ਵਾਲਿਆਂ ਦੇ ਵਿੱਚੋਂ ਆ ਗਿਆ, ਪਿਓਰ ਰਾਜਨ ਵਾਲੇ ਨੇ ਬਾਈ। ਇਹ ਨਾਰਾ ਬਾਈ ਪਿਓਰ ਰਾਜਨ ਵਾਲਾ, ਕਾਲੀ ਨੋਕ ਦਾ ਦੇਖੋ ਬਾਈ, ਖੱਟੀ ਅੱਖ ਦਾ, ਉਡਾਨ ਕਬੂਤਰ ਦੀ ਨਜਾਇਜ਼ ਹੀ ਹੈ ਬਾਈ।
ਤਾਂ ਬਈ ਕਬੂਤਰ ਜ਼ਿਆਦੇ ਹੋਣ ਕਰਕੇ ਇੱਕ ਇੱਕ ਦੋ ਦੋ ਜੋੜੇ ਕਰਕੇ ਬਈ ਕੱਢੀ ਜਾਂਦੇ ਆ। ਦੇਖੋ ਪੱਲਿਆਂ ਦਾ ਸ਼ੌਂਕ ਕਰੋ ਬਈ, ਆਹ ਪੱਲਿਆਂ ਦਾ ਸ਼ੌਂਕ ਕਰੋ। ਰੇਟ ਇਹਨਾਂ ਦਾ ਬਾਈ ਫੋਨ 'ਤੇ ਹੀ ਤੈਅ ਹੋਊਗਾ। ਫੋਨ ਮੇਰਾ ਵੀਰ ਉਹੀ ਕਰੇ ਜਿਹਨੇ ਲੈਣੇ ਨੇ ਬਾਈ, ਤੇ ਦੂਜਾ ਬੰਦਾ ਫੋਨ ਨਾ ਕਰੇ ਬਾਈ। ਆ ਲਓ ਹੁਣ ਤੁਹਾਨੂੰ ਮਦੀਨ ਦਿਖਾਈਏ। ਆ ਜਿਹੜਾ ਕਬੂਤਰ ਹੁਣ ਦਿਖਾਇਆ ਉਹਦੇ ਨਾਲ ਲੱਗੀ ਹੋਈ ਆ ਬਈ ਮਦੀਨ ਪਿਓਰ ਹਜ਼ਾਰ ਵਾਲਿਆਂ ਦੇ ਵਿੱਚੋਂ ਬਈ। ਲੜਾਈ ਬਹੁਤ ਰਹੀ ਆ ਬਈ ਕਬੂਤਰੀ ਦੀ ਤੇ ਬੱਚੇ ਵੀ ਬਹੁਤ ਉੱਡਦੇ ਨੇ। ਚਿੱਟੀ ਅੱਖ ਦੀ ਆ ਬਈ, ਚਿੱਟੀਆਂ ਅੱਖਾਂ ਦੀ ਬਈ, ਚਿੱਟੀ ਨੋਕ ਦੀ। ਆ ਪੱਲਿਆਂ ਦਾ ਸ਼ੌਂਕ ਕਰੋ ਬਈ, ਆ ਪੱਲਿਆਂ ਦਾ ਸ਼ੌਂਕ ਕਰੋ, ਆ ਪੰਜਾਂ ਦਾ ਸ਼ੌਂਕ ਕਰੋ ਬਈ। ਰੇਟ ਇਹਨਾਂ ਦਾ ਫੇਰ ਤੋਂ ਬਈ ਫੋਨ 'ਤੇ ਹੀ ਤੈਅ ਹੋਊਗਾ। ਤੇ ਆ ਜਾਓ ਹੁਣ ਤੁਹਾਨੂੰ ਇੱਕ ਵਾਰੀ ਨਿਗਾਹ ਮਰਾ ਦਈਏ। ਇੱਕ ਨਰ ਆ ਗਿਆ ਬਾਈ, ਆ ਨਰ ਆ ਗਿਆ ਇੱਕ ਬਾਈ। ਤੈਅ ਤੇ ਕਬੂਤਰ ਨੇ ਬਾਈ ਸਾਰੇ। ਆ ਲਓ ਬਾਈ, ਇੱਕ ਆ ਗਿਆ ਬਾਈ। ਆ ਦੋ ਮਦੇਨਾ ਨੇ ਬਈ ਚਿੱਟੀਆਂ ਅੱਖਾਂ ਦੀਆਂ, ਆ ਦੋਹੇ ਨਰ ਨੇ ਬਈ ਖੱਟੀਆਂ ਅੱਖਾਂ ਦੇ। ਜਿਹੜੇ ਵੀ ਮੇਰੇ ਵੀਰ ਚੈਨਲ 'ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਲਾਈਕ ਕਰੋ। ਕਮੈਂਟ ਕਰਕੇ ਦੱਸਿਆ ਕਰੋ, ਤੁਹਾਡੇ ਵਾਸਤੇ ਨਵੀਂ ਨਵੀਂ ਵੀਡੀਓ ਲੈ ਕੇ ਆਉਣੇ ਆ। ਤੇ ਅੱਗੇ ਵਾਸਤੇ ਫੇਰ ਮਿਲਾਂਗੇ ਕੋਈ ਨਵੀਂ ਵੀਡੀਓ ਦੇ ਨਾਲ। ਇੰਨੇ ਵੀ ਤੁਹਾਡਾ ਧੰਨਵਾਦ, ਰੱਬ ਰਾਖਾ।